ਪਟਿਆਲਾ ਨਗਰ ਨਿਗਮ ਦੇ ਰਿਜ਼ਲਟ ਆਣੇ ਸ਼ੁਰੂ ਹੋ ਗਏ ਨੇ। ਵਾਰਡ ਨੰਬਰ 25 ਤੋਂ ਸੰਜੀਵ ਸ਼ਰਮਾ ਕਾਲੂ ਦੇ ਵਾਈਫ ਜਿਹੜੇ ਹੈਗੇ ਨੇ, ਉਹ ਜਿੱਤ ਚੁੱਕੇ ਨੇ। ਗੱਲਬਾਤ ਕਰ ਲੈਂਦੇ। ਮੈਮ, ਜਿੱਤ ਦੀ ਪਹਿਲੇ ਤੇ ਮੁਬਾਰਕਾਂ। ਬੜੀ ਜਦੋਜਹਿਦ ਦੇ ਬਾਅਦ ਜਿਹੜੀ ਹੈਗੀ ਅੱਜ ਜਿੱਤ ਮਿਲ ਗਈ ਹੈ। ਪਹਿਲੀ ਵਾਰ ਚੋਣ ਲੜੀ ਹੈ ਜਿਹੜੀ ਹੈਗੀ ਹੈ, ਤੇ ਕਿੰਨੀ ਵੋਟਾਂ ਤੋਂ ਤਕਰੀਬਨ ਜਿੱਤ ਪ੍ਰਾਪਤ ਹੋਈ ਹੈ?
ਸਾਨੂੰ ਜੀ 350 ਵੋਟ ਤੋਂ ਜਿੱਤ ਪ੍ਰਾਪਤ ਹੋਈ ਹੈ ਤੇ ਬੜਾ ਵਧੀਆ ਲੱਗ ਰਿਹਾ, ਬਹੁਤ ਅੱਛਾ ਰਿਸਪਾਂਸ ਹੈ ਸਾਡੇ ਵਾਰਡ ਵਾਸੀਆਂ ਦਾ।
ਇੱਕ ਜਦੋਜਹਿਦ ਸੀ ਕਿ ਹਾਂ ਵੀ ਉਹ ਦੂਸਰੀ ਪਾਰਟੀ ਵੱਲੋਂ ਜ਼ਬਰਦਸਤੀ ਕੀਤੀ ਜਾ ਰਹੀ ਸੀ, ਪਰ ਫਿਰ ਵੀ ਰੱਬ ਨੇ ਤੁਹਾਡੀ ਸੁਣ ਲਈ ਤੇ ਜਿੱਤ ਦਿੱਤੀ ਹੈ।
ਹਾਂਜੀ, ਬਿਲਕੁਲ। ਉਹਨਾਂ ਵੱਲੋਂ ਧੱਕਾ ਤੇ ਜੀ ਬਹੁਤ ਕੀਤਾ ਗਿਆ, ਬਟ ਫਿਰ ਵੀ ਅਸੀਂ ਡੈਡੀਕੇਟਿਡ ਸੀ ਇਸ ਚੀਜ਼ ਨੂੰ ਲੈ ਕੇ, ਬਟ ਅਸੀਂ ਆਪਣੇ ਡਟੇ ਰਹੇ ਤੇ ਜਿੱਤ ਪ੍ਰਾਪਤ ਕੀਤੀ।
ਸੋ ਸਾਡੇ ਨਾਲ ਸੰਜੀਵ ਸ਼ਰਮਾ ਕਾਲੂ, ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਵੀ ਮੌਜੂਦ ਨੇ। ਸੰਜੀਵ ਜੀ, ਜ਼ਮਾਨਤ ਵੀ ਅੱਜ ਮਿਲ ਗਈ ਹੈ ਤੇ ਇੱਕ ਜਿੱਤ ਵੀ ਮਿਲ ਗਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਮਾਨਯੋਗ ਹਾਈ ਕੋਰਟ ਦਾ, ਸਾਡੇ ਐਡਵੋਕੇਟ ਜਗਦੀਸ਼ ਸ਼ਰਮਾ ਜੀ ਦਾ, ਆਸ਼ੂ ਸ਼ਰਮਾ ਜੀ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਅੱਜ ਮੈਨੂੰ ਜ਼ਮਾਨਤ ਵੀ ਮਿਲੀ ਹੈ ਤੇ ਇਹ ਮੈਂ ਕਹਿੰਦਾ ਸੱਚ ਦੀ ਜਿੱਤ ਹੈ। ਦੇਖੋ, ਜਿਹੜੀ ਇੰਨੀ ਤਸ਼ੱਦਦ ਇਹਨਾਂ ਨੇ, ਤੁਸੀਂ ਦੇਖ ਰਹੇ ਹੋ, ਪਹਿਲਾਂ ਇਹਨਾਂ ਨੇ NOC ਵੇਲੇ ਲਾ ਲਓ ਜਾਂ ਨੋਮੀਨੇਸ਼ਨ ਚ ਲਾ ਲਓ, ਕਿੱਦਾਂ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਧੱਕੇਸ਼ਾਹੀ ਦਾ ਜਿਹੜਾ, ਮਤਲਬ ਮੈਂ ਤੇ ਕਹਿੰਦਾ ਵੀ ਸਾਨੂੰ ਧੱਕਾ ਜਿਹੜਾ ਇਹਨਾਂ ਨੇ ਸਾਡੇ ਨਾਲ ਕੀਤਾ, ਲੋਕਾਂ ਨੇ ਸਾਨੂੰ ਉਹਦਾ ਇਹਨਾਂ ਠੋਕਵਾਂ ਜਵਾਬ ਦਿੱਤਾ ਹੈ। ਤੇ ਇਹ ਜਿਹੜੀ ਜਿੱਤ ਹੈ, ਇਹ ਸਾਰੇ ਸਾਡੇ ਵਾਰਡ ਵਾਸੀਆਂ ਦੀ ਜਿੱਤ, ਜਿੰਨੇ ਵੀ ਮੇਰੇ ਭਰਾ ਮੇਰੀਆਂ ਭੈਣਾਂ ਨੇ, ਕਿ ਮੈਂ ਤੇ 10 ਦਿਨਾਂ ਤੋਂ ਅੰਦਰ ਸੀਗਾ ਬਿਲਕੁਲ, ਮੈਨੂੰ ਪੁਲਿਸ ਨੇ ਅੱਜ ਹੀ ਇੱਕ ਘੰਟਾ ਪਹਿਲਾਂ ਮੈਨੂੰ ਛੱਡਿਆ। ਤੇ ਇਹ ਨੇਹਾ ਤੇ ਇਹਨਾਂ ਮੇਰੀ ਸਾਰੀ ਜਿਹੜੀ ਟੀਮ, ਸਾਰੇ ਮੇਰੀਆਂ ਮਾਤਾਵਾਂ, ਮੇਰੇ ਭੈਣ, ਮੇਰੇ ਬਜ਼ੁਰਗ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਪਹਿਲਾਂ ਤਾਂ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿੱਤ ਸਾਡੀ ਜਿੱਤ ਨਹੀਂ ਹੈ, ਇਹ ਉਹਨਾਂ ਲੋਕਾਂ ਦੀ ਜਿੱਤ ਹੈ ਜਿਨ੍ਹਾਂ ਨੇ ਸਾਨੂੰ ਅੱਜ ਇਸ ਸੀਟ ਤੇ ਪਹੁੰਚਣ ਦੇ ਕਾਬਿਲ ਕੀਤਾ। ਸਾਡਾ ਬੜਾ ਨਵਾਂ ਏਰੀਆ ਸੀਗਾ, ਪਹਿਲਾਂ ਵੀ ਅਸੀਂ ਇੱਥੋਂ ਮੌਜੂਦਾ 25 ਨੰਬਰ ਵਾਰਡ ਤੋਂ ਕੌਂਸਲਰ ਸੀਗੇ, ਉਹਦੇ 'ਚ ਗੁਰਬਖਸ਼ ਕਲੋਨੀ ਤੇ ਗੁਰੂ ਨਾਨਕ ਨਗਰ ਪੈਂਦਾ ਸੀਗਾ। ਹੁਣ ਇਹ ਵਾਰਡ ਨੰਬਰ 22 ਬਣ ਗਿਆ, ਜਿਸ 'ਚ ਸਾਡਾ ਗੁਰਬਖਸ਼ ਕਲੋਨੀ ਨਾਲ ਤਫੱਜਲਪੁਰਾ ਨਵਾਂ ਏਰੀਆ ਸੀਗਾ ਤੇ ਅਸੀਂ ਉੱਥੇ ਲੋਕਾਂ ਨਾਲ ਸਾਨੂੰ ਜਿਹੜਾ ਪਿਆਰ ਮਿਲਿਆ, ਅਸੀਂ ਉਹਨਾਂ ਦਾ ਜੋ ਜੋ ਅਸੀਂ ਵਾਅਦੇ ਕੀਤੇ ਨੇ ਉਹਨਾਂ ਦੇ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ। ਪਿਛਲੇ 7 ਸਾਲ ਅਸੀਂ ਉੱਥੇ ਮੌਜੂਦਾ ਕੌਂਸਲਰ ਰਹੇ ਹਾਂ ਤੇ ਹੁਣ ਵੀ ਜਿਹੜੇ ਕੋਈ ਵਾਅਦੇ ਅਸੀਂ ਕੀਤੇ ਉਹਨਾਂ ਨੂੰ ਅਸੀਂ ਪੂਰੇ ਸਿਰੇ ਚੜਾਵਾਂਗੇ ਜੀ।
ਕਿਹੜੇ ਕਿਹੜੇ ਕੰਮਾਂ ਨੂੰ ਪਹਿਲ ਦਿੱਤੀ ਜਾਏਗੀ? ਕਿ ਕੋਈ ਕੰਮ ਰਹਿੰਦੇ ਹੋਣਗੇ, ਕਿਹੜੇ ਕਿਹੜੇ ਰਹਿੰਦੇ ਨੇ ਕੰਮ?
ਬਹੁਤ ਕੰਮ ਨੇ ਛੋਟੇ ਛੋਟੇ, ਤੁਸੀਂ ਦੇਖ ਰਹੇ ਹੋ। ਸਾਡੀ ਸਰਕਾਰ ਸੀ 5 ਸਾਲ ਰਹੀ, ਅਸੀਂ ਮੇਰੀ ਜਿਹੜੀ ਪੁਰਾਣੀ ਵਾਰਡ ਸੀ ਉੱਥੇ ਅਸੀਂ ਬਹੁਤ ਕੰਮ ਕੀਤੇ, ਪਰ ਜਿਹੜੀ ਹੁਣ ਇਹ ਸਾਡੇ ਨਾਲ ਐਡੀਸ਼ਨਲ ਮੇਰੀਆਂ ਜਿਹੜਾ ਤਫੱਜਲਪੁਰਾ ਪੈ ਗਿਆ, ਉਹਦੇ ਪਿਛਲੇ 2 ਸਾਲਾਂ 'ਚ ਉੱਥੇ ਕੁਝ ਕੰਮ ਨਹੀਂ ਹੋਇਆ ਤੇ ਮੇਰੇ ਲਈ ਨਵੀਂ ਵਾਰਡ ਸੀਗੀ ਤੇ ਮੈਂ ਕੰਪੇਨ ਅਜੇ ਸ਼ੁਰੂ ਹੀ ਕੀਤੀ ਸੀਗੀ ਤੇ ਇਹਨਾਂ ਨੇ ਮੈਨੂੰ, ਪੁਲਿਸ ਨੇ ਮੈਨੂੰ ਅਰੈਸਟ ਕਰ ਲਈ। ਉਹਦੇ 'ਚ ਅਸੀਂ ਬਹੁਤ ਕੁਝ ਚੀਜ਼ਾਂ ਨੇਹਾ ਨੇ, ਜਿਹਨਾਂ ਸਾਰੀ ਸਾਡੀ ਟੀਮ ਨੇ ਨੋਟ ਕੀਤੀਆਂ ਨੇ ਤੇ ਹੁਣ ਅਸੀਂ ਸਾਰੇ ਲੋਕਾਂ ਨੂੰ ਸਵੇਰੇ ਮਿਲਾਂਗੇ, ਜਿਨ੍ਹਾਂ ਦੀ ਕੋਈ ਪ੍ਰੋਬਲਮਸ ਹੋਊਗੀ ਪਹਿਲ ਦੇ ਆਧਾਰ ਤੇ ਅਸੀਂ ਬਿਲਕੁਲ ਪੂਰਾ ਕਰਾਂਗੇ। ਪਹਿਲਾਂ ਵੀ ਕਰਦੇ ਹਾਂ ਤੇ ਹੁਣ ਵੀ ਲੋਕਾਂ ਨਾਲ ਅਸੀਂ ਵਾਅਦਾ ਕਰਦੇ ਹਾਂ, ਜਿਹੜਾ ਸਾਨੂੰ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਉੱਤੇ ਅਸੀਂ ਖਰੇ ਉਤਰਾਂਗੇ।
ਸਰਕਾਰ ਦੂਸਰੀ ਹੈ, ਕੀ ਲੱਗ ਰਿਹਾ ਕਿ ਮੁਸ਼ਕਲਾਂ ਦਾ ਸਾਹਮਣਾ ਹੁਣ ਅੱਗੇ ਵੀ ਕਰਨਾ ਪਏਗਾ, ਕਿਉਂਕਿ ਪੈਸੇ ਨਹੀਂ ਮਿਲਣਗੇ ਜਾਂ ਕੁਛ ਇਸ ਤਰ੍ਹਾਂ ਦੀ ਜਦੋਜਹਿਦ ਵੀ ਫੇਰ ਕਰਨੀ ਪਏਗੀ?
ਦੇਖੋ, ਗੱਲ ਹੈ ਵੀ ਕੰਮ ਕਰਨਾ ਆਉਣਾ ਚਾਹੀਦਾ ਹੈ, ਸਾਨੂੰ ਕੰਮ ਕਰਾਉਣਾ ਆਉਂਦਾ ਹੈ। ਇਸ ਕਰਕੇ ਦੇਖੋ, ਪਹਿਲਾਂ ਵੀ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਸਾਨੂੰ ਵੀ ਸੰਜੀਵ ਕੰਪੇਨ ਤੇ ਨਾ ਚੱਲੇ, ਵੀ 10 ਦਿਨ ਇਹਨਾਂ ਦੀ ਮੈਨੂੰ ਰੈਸਟ ਪਾਈ, ਮੇਰੇ ਨਾਲ ਦਿਆਂ ਨੂੰ ਜਿਹੜੀ ਸਾਰੀ ਸਾਰੀ ਟੀਮ ਸੀਗੀ ਉਹਨਾਂ ਨੂੰ ਘਰੋਂ ਚੱਕਣ ਵਾਸਤੇ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਇਹਨਾਂ ਨੇ ਪੂਰਾ ਜ਼ੋਰ ਲਾਇਆ। ਅਸੀਂ ਮਰ ਪ੍ਰਮਾਤਮਾ ਦਾ ਸਾਡੇ ਸਿਰ ਤੇ ਹੱਥ ਸੀਗਾ, ਲੋਕਾਂ ਦਾ ਮੇਰੇ ਨਾਲ ਲੋਕਾਂ ਦਾ ਆਸ਼ੀਰਵਾਦ ਸੀਗਾ, ਅਸੀਂ ਪਹਿਲਾਂ ਜਿੱਤੇ ਹਾਂ। ਇੱਦਾਂ ਹੀ ਜੇ ਹੁਣ ਲੋਕਾਂ ਦਾ ਅਸੀਂ ਜਿਹੜੇ ਵੀ ਕੰਮ ਪੈਂਡਿੰਗ ਹੋਣਗੇ, ਅਸੀਂ ਬਿਲਕੁਲ ਸਾਨੂੰ ਮੈਨੂੰ ਕੰਮ ਕਰਾਉਣੇ ਆਉਂਦੇ ਨੇ, ਮਤਲਬ ਸਾਡੀ ਮਨਸ਼ਾ ਹੋਣੀ ਚਾਹੀਦੀ ਹੈ ਕੰਮ ਕਰਾਉਣ ਦੀ ਤੇ ਕੋਈ ਕੰਮ ਸਾਡਾ ਰੁਕਦਾ ਨਹੀਂ, ਅਸੀਂ ਬਿਲਕੁਲ ਕੰਮ ਕਰਾਵਾਂਗੇ।
ਵੱਡੀ ਜ਼ਿੰਮੇਵਾਰੀ ਮਿਲ ਗਈ ਹੈ ਹੁਣ ਵਾਰਡ ਦੇ ਵਿੱਚ ਲੋਕਾਂ ਨਾਲ ਵਿੱਚ ਵਿਚਰ ਕੇ ਉਹਨਾਂ ਦਾ ਕੰਮ ਕਰਨ ਨੂੰ ਪਹਿਲ ਦਿੱਤੀ ਜਾਏਗੀ?
ਬਿਲਕੁਲ ਜੀ, ਪਹਿਲ ਦਿੱਤੀ ਜਾਏਗੀ, ਜਿਹੜੇ ਕੰਮ ਪੈਂਡਿੰਗ ਹੈ ਜ਼ਰੂਰ ਕਰਾਵਾਂਗੇ ਜੀ ਆਪਣੇ ਵਾਰਡ 'ਚ।
ਸੋ ਬਿਲਕੁਲ ਸੰਜੀਵ ਸ਼ਰਮਾ ਕਾਲੂ ਦੇ ਵਾਈਫ ਨੇ ਜੀ, ਜਿਹੜੇ ਵਾਰਡ ਨੰਬਰ 22 ਤੋਂ ਜਿੱਤੇ ਨੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਆ ਉਹਨਾਂ ਨੂੰ ਹਰਾਇਆ, ਤੇ ਇਹਨਾਂ ਨੇ ਕਿਹਾ ਕਿ ਅਸੀਂ ਕੰਮ ਵੀ ਜਿਹੜੇ ਹੈਗੇ ਪਹਿਲੇ ਵੀ ਕਰਾਉਂਦੇ ਰਹੇ ਤੇ ਹੁਣ ਵੀ ਅੱਗੇ ਵੀ ਕਰਾਉਂਦੇ ਰਵਾਂਗੇ, ਚਾਹੇ ਜਿੰਨੀਆਂ ਵੀ ਮੁਸ਼ਕਲਾਂ ਆਉਣ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ।